ਸਤਿ ਸ਼੍ਰੀ ਅਕਾਲ ਜੀ, ਮੈਂ ਤੇ ਜੱਸੂ ਹੋ ਗਏ ਹਾਂ ਅਲੱਗ। ਆਪਾਂ ਹੁਣ ਦੋਨੇ ਜਣੇ ਵਲੌਗ ਪਾਵਾਂ ਕਰਾਂਗੇ। ਇਹ ਸਾਡਾ ਚੈਨਲ ਆ ਤੇ ਇਹਨੂੰ ਸਪੋਰਟ ਕਰੋ ਨਾ ਜੱਸੂ, ਉਹ ਜੱਸੂ। ਤੇ ਸਾਡੇ ਦੋਨਾਂ ਦੇ ਵਲੌਗ ਇੱਥੇ ਆਉਣ ਕਰਨਗੇ ਜੇ ਤੁਸੀਂ ਸਪੋਰਟ ਕਰੋਗੇ ਸਾਨੂੰ ਤਾਂ, ਹਨਾ ਜੱਸੂ? ਦੱਸ ਦੇ, ਇੱਧਰ ਗੱਲ ਕਰ ਕਿ ਆਪਾਂ ਹੁਣ ਵੱਖਰੇ ਹੋ ਗਏ ਆ, ਆਪਣੇ ਵਲੌਗ ਅਸੀਂ ਆਪਣੇ ਪਾਉਣੇ ਕਰਨੇ ਆ, ਉਹਨਾਂ ਨੇ ਵਲੌਗ ਆਪਣੇ ਪਾਉਣੇ ਕਰਨੇ ਆ। ਠੀਕ ਆ? ਠੀਕ ਆ? ਠੀਕ ਆ? ਹੋਰ ਠੀਕ ਆ ਨਾ? ਸਹੀ ਆ ਨਾ? ਕਹਿ ਦੇ ਇੱਕ ਵਾਰੀ ਬਾਏ ਕਰ ਦੇ ਕਿ ਚਲੋ ਠੀਕ ਆ ਜੀ, ਇੱਥੇ ਆਪਾਂ ਹੁਣ ਕਰਦੇ ਆ ਬਾਏ। ਸਾਡੇ ਨਿੱਕੇ ਨਿੱਕੇ ਵਲੌਗ ਆਉਣ ਕਰਨਗੇ ਡੇਲੀ, ਤੁਸੀਂ ਦੇਖਦੇ ਕਿੰਨੀ ਕੁ ਸਪੋਰਟ ਕਰਦੇ ਸਾਨੂੰ ਨਾ। ਕਰਦੇ ਬਾਏ, ਕਰਦੇ ਕਿ ਬਾਏ ਬਾਏ। ਆਪਾਂ ਹੁਣ ਚੱਲੇ ਆ ਜੀ ਘਰ ਨੂੰ, ਕਿ ਆਪਾਂ ਇੱਥੇ ਘੁੰਮਣਾ ਫਿਰਨਾ ਆ ਤੇ ਮੈਂ ਤੰਗ ਕਰਨਾ ਆ, ਤੇ ਮੇਰਾ ਕੰਮ ਹੈ ਕਿ ਤੰਗ ਕਰਨਾ ਸਾਰਾ ਦਿਨ, ਹਨਾ। ਤੇ ਮੇਰੀ ਕਾ ਟਿੰਡ ਦੱਸਿਓ ਕਿੱਦਾਂ ਲੱਗੀ ਤੁਹਾਨੂੰ ਸਾਰਿਆਂ ਨੂੰ, ਜ਼ਰੂਰ ਕਮੈਂਟ ਕਰਿਓ ਟਿੰਡ ਵਾਸਤੇ। ਚਲੋ ਠੀਕ ਆ ਜੀ, ਸਾਡਾ ਨਿੱਕਾ ਜਿਹਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ, ਤੇ ਇੱਦਾਂ ਹੀ ਪਿਆਰ ਕਰਦੇ ਰਹੋ ਸਾਡੇ ਬਲੌਗਸ ਨੂੰ। ਤੇ ਆਪਾਂ ਦੇਖਦੇ ਹਾਂ ਜੱਸੂ ਨੂੰ, ਜੱਸੂ ਦਾ ਚੈਨਲ ਬਣਾ ਦੇਣਾ ਇੱਕ। ਉਹ ਤੇ ਕਹਿੰਦੀ ਮੂੰਹ ਮੇਰਾ, ਕਹਿੰਦੀ ਚੈਨਲ ਬਣਾ ਦਿਓ ਇੱਕ।